ਚਾਲੀ ਦੀ ਬੱਕਰੀ ਨਹੀਂ ਵਿਕਦੀ।
ਤੈਨੂੰ ਵੀ ਲੱਗਿਆ ਕੁਛ।
ਅੱਠ ਠੀਕ ਹੈ। ਉਹਦੇ ਨੂੰ ਬੱਗ ਲਾਉਂਦਾ ਰਾ ਲਾਉਂਦਾ ਰਾ ਬੱਠ ਲੈ ਰਹੀ ਆ। ਉਰੇ ਆ, ਇਹ ਲਓ ਯਾਰ, ਬੱਠ ਬਹੁਤ ਚੰਗੀ ਹੈ।
ਠੀਕ।
ਬੱਚੇ ਦਿਖਾ ਲੈ ਬੰਦਾ।
ਬੱਚੇ ਦਾ ਕੋਈ ਗੱਲ ਨਹੀਂ। ਹਾਂ, ਸੋਹਣੇ ਦੇਖ ਯਾਰ, ਭਾਵੇਂ ਦਾ ਤੂੰ ਚੱਜ ਦੀ ਲੋਜ ਲੈਣੀ ਆ, ਭਾਵੇਂ ਹਜ਼ਾਰ ਵੱਧ ਲੱਗ ਜੇ ਯਾਰ।
ਬੱਚੇ ਕੀ ਨੇ ਬਾਈ ਦੇ?
ਉਹ ਨਹੀਂ ਹੁੰਦਾ।
ਅਲਾਇਆ ਤਾਂ ਦੇਖ ਲਾ।
ਪਾਸਾ ਘੁਮਾ ਲੂੰਗਾ ਮਾੜਾ ਇੱਧਰ ਨੂੰ।
ਉਹ ਬੇੜੀ ਨੂੰ ਯਾਰ ਵੀਹ ਹਜ਼ਾਰ ਦੀ ਦੇ।
ਚੱਕੋ ਜੀ।
ਸੋਲਾਂ ਸਤਾਰਾਂ ਤੋਂ ਮੈਂ ਵੀ ਚੱਕਦਾ ਹੈਗਾ ਬੱਕਰੀ ਨੂੰ।
ਚੰਦੀ ਚੌਂਕਦੀ ਆ।
ਬੱਕਰੀ ਚੰਗੀ ਹੈ। ਦੱਸ ਫਿਰ ਹੁਣ।
ਚੰਗੀ ਆ ਫਿਰ ਇਹਨਾਂ ਨੂੰ ਦੱਸਣਾ ਚੰਗੀ, ਸਾਨੂੰ ਤਾਂ ਪਤਾ ਵੀ ਚੰਗੀ ਆ।
ਨਹੀਂ ਤਾਂ ਮੈਂ ਤਾਂ ਵੀਹ ਲਾਦਾ ਫਿਰ, ਤੁਸੀਂ ਦੱਸੋ ਨਾ।
ਹਜ਼ਾਰ ਘੰਟਾ
ਤੂੰ ਹਜ਼ਾਰ ਖੰਡ ਹੋਰ ਪਾ ਲਾ।
ਚੌਂਕ ਪੂਰੀ ਆ ਬਾਈ, ਦੇਖੋ।
ਦੱਸ ਫਿਰ, ਐਂਡ ਕਿੱਥੇ ਦੇਣੀ ਹੈ ਐਂਡ ਕਿਸੇ ਕਿਸੇ ਬੰਦੇ ਦਾ ਨਾ ਇਹ ਨਾ ਬਾਹ ਪੈਂਦਾ ਹੈ।
ਪੱਕੇ ਨਹੀਂ ਨਾ ਲਾਈ, ਪੱਕੇ ਲਾ ਲਾਂਗੇ, ਦੱਸ।
ਕਿੰਨੇ ਕਹਿੰਦੇ?
ਉਧਰ ਚੱਲਦੇ ਆ ਓਏ, ਉੱਥੇ।
ਇਹਦਾ ਪੰਤਾਲੀ ਹਜ਼ਾਰ ਮੰਗੀ ਜਾਂਦੇ ਨੇ। ਕਿੰਨੇ ਕੁ ਲਾਉਂਦੇ ਨੇ?
ਉਹ ਉੱਥੋਂ ਨਹੀਂ ਬਣੂ, ਇੱਧਰ ਨੂੰ ਵਧੀਆ ਮੂੰਹ ਤਾਂ ਦਿੰਦਾ ਨਹੀਂ ਇਹਦਾ।
ਕੀ ਕੋਈ ਹੈ, ਦੇਖ ਲੈ ਬਾਈ।
ਕੀ ਕੱਢ ਰਹੇ? ਕੀ ਹੋ ਗਿਆ? ਅੱਛਾ ਹਾਂ, ਦਸ ਹਜ਼ਾਰ ਆ, ਚਾਰ ਚਾਰ ਦੇ ਨਹੀਂ ਯਾਰ, ਯਾਰ ਚਾਰ ਦੇ ਨਹੀਂ ਹੈਗੇ ਯਾਰ।
ਹੋਰ ਹੁਣ।
ਲੈ ਫੜ, ਇੱਕੀ ਹਜ਼ਾਰ ਦੀ ਬੱਕਰੀ ਦੇ। ਹੋਰ ਫਿਰ
ਬਾਹਲਾ ਥੱਲੇ ਕਰ।
ਥੱਲੇ ਯਾਰ ਮੈਂ ਹੁਣ ਕਿੰਨੇ ਕਰਾਂ ਯਾਰ?
ਰਾਣ ਤੈਨੂੰ ਵੀ ਨਹੀਂ ਆ ਗਈ।
ਤੂੰ ਦੇਖ ਲੈ ਕਿਵੇਂ ਕਰਨਾ ਤੇਰੇ ਕੋਲ ਮਰਜ਼ੀ ਕਰ ਲਾ।
ਇਹਨਾਂ ਹੀ ਲੱਗੀ।
ਨਹੀਂ, ਮਰਜ਼ੀ ਨਹੀਂ ਯਾਰ, ਜਦੋਂ ਤੁਹਾਡੇ ਨਾਲ ਹੀ ਵਿਕੂ ਬੱਕਰੀ ਤਾਂ।
ਉਹ ਤਾਂ ਠੀਕ ਹੈ।
ਰਹਿ ਜੇ ਰਹਿ ਹੋ ਫੇਰ ਹੀ।
ਨਹੀਂ ਆਇਆ ਮਾਲ ਮੁੱਲ ਲੱਗ ਜਾਏ ਤਾਂ
ਕਿੰਨਾ ਕਿੰਨੇ ਕਿੰਨੇ ਦੇ ਕਿੰਨੇ ਦੀ ਯਾਰ ਐਂਡਾ?
ਦਸ ਦੇ ਅੰਦਰ ਪਰ ਕਿੰਨੀ ਛੱਡਣੀ ਆ?
ਤੂੰ ਦੱਸ ਦੇ, ਸਹੀ ਦੱਸ ਦੇ, ਤੂੰ ਹੀ ਦੱਸ ਦੇ।
ਨਹੀਂ, ਤੁਸੀਂ ਆਹ ਦੱਸੋ ਵੀ ਨਹੀਂ ਵਿਕਣ ਦਿੰਦੇ ਨਹੀਂ ਯਾਰ।
ਇਹ ਤਾਂ ਚਾਲੀ ਦੀ ਲੈ ਜਾ ਚਲਾ, ਚਾਰ ਹਜ਼ਾਰ ਸਿੱਧਾ ਹੀ ਘਟਾ ਦੇ।
ਖੜ ਜਾ, ਇੱਕ ਇੱਕ ਮਿੰਟ ਖੜ ਜਾ, ਮੈਂ ਜੇ ਇੱਕ ਛੱਡ ਲਾ ਲੈਂਦਾ ਯਾਰ।
ਹਾਂ, ਪੰਜ ਸੌ ਘਟਾਈ ਨਾ ਯਾਰ।
ਦੋ ਦੋ ਨਹੀਂ ਆਪਾਂ ਕਹਾਂ ਲੰਗਾ ਯਾਰ। ਲੈ ਫੜ ਯਾਰ, ਆ ਫੜ ਫੜ ਲੈ ਹੈ।
ਲਾ ਲਾਂ ਦੇ ਇੱਕ ਸੱਟ।
ਫੜ ਲਾ, ਕੋਈ ਕਿਹੜਾ ਕਰੰਟ ਮਾਰਦਾ ਤੈਨੂੰ।
ਹਾਂ, ਪੱਚੀ ਵਾਲੀ ਬੱਕਰੀ ਪਾਉਣੇ ਫਿਰ ਪੈਸੇ ਗਣ ਲੈ, ਨਹੀਂ ਫਿਰ ਤੂੰ ਰੱਖ ਯਾਰ, ਤੇਰੀ ਮਰਜ਼ੀ ਆ ਹੁਣ ਯਾਰ।
ਆ ਜਾ ਆ ਜਾ, ਸਰੀ ਕਰਿਆ ਹੁਣ ਹੈਗੀ ਆ ਜਾ।
ਬਸ ਫਿਰ ਇੱਕ ਗੱਲ ਆਪਾਂ ਕੀ ਨਿਬੇੜਤੀ ਗੱਲ ਯਾਰ।
ਹਾਂ, ਦੋ ਬੱਚੇ ਨੇ।
ਪੱਚੀ ਹਜ਼ਾਰ ਰੁਪਈਆ ਬਾਈ ਆਹ ਬੱਕਰੀ ਦਾ।
ਬੱਕਰੀ ਠੀਕ ਹੈ, ਉਹ ਲੱਗਿਆ ਬੱਕਰੀ ਦਾ ਨਾ।
ਕਹਦਾ ਇਹ ਖਾਸੀ ਪੀ ਯਾਰ, ਪੱਚੀ ਹਜ਼ਾਰ ਰੁਪਏ ਲਾ ਦੇ ਯਾਰ। ਥੱਲੇ ਦਾ ਓਕੇ ਜਮਾ। ਹਾਂ, ਉਹ ਦੇ ਦੋ ਬੱਕਰੀ ਦੇ ਬੱਕੇ ਓਏ।
ਉਹ ਦੇ ਬੈਠਾ ਗੱਡੀ 'ਚ।
ਆਇਆ ਰੇ, ਉਰੇ ਆ।
ਉੱਥੇ ਜੇ ਜਾਣਾ ਤਾਂ ਉੱਥੇ ਹੀ ਵਗ ਜਾਣਾ।
ਦੇ ਦੋ ਬੱਕਰੀ ਯਾਰ।
ਲੈਣਾ ਸੀ ਕੀ ਕਹਿਣੇ ਆ?
ਲੈ ਜਾ ਤਾਂ ਲੈ ਜਾ।
ਕਿੰਨੇ ਨੇ ਪੱਕੇ, ਕਿੰਨੇ ਕਹਿੰਦਾ ਯਾਰ?
ਪੱਕੇ ਪੈਸੇ ਲਾ। ਕਈ ਤਾਂ ਕਹਿੰਦੇ ਪੰਜ ਚਾਲੀ ਦੇ ਦੇ।
ਲੈ,
ਇਹ ਕਹਿੰਦੇ ਚਾਲੀ ਦੇ ਦੇ। ਆ ਤੂੰ ਵੀ ਲਾ ਤੇ ਪੱਕੇ ਤੂੰ ਵੀ ਲਾ ਕਹਿਣਾ।
ਦੋ ਪੱਕੀ ਠੀਕ ਹੈ ਯਾਰ। ਤਾਂ ਕਿ ਜਗਾਈ ਵੀ ਲੈਣੇ ਉਹਨੇ।
ਹਾਂ, ਮੈਂ ਬੱਚੇ ਕਿਹੜੇ ਬੱਚੇ ਦਾ ਲਗਾਇਆ ਹੋਇਆ ਏਕੜ ਉੱਪਰ ਨਹੀਂ ਏਕੜ ਨਹੀਂ ਹੈਗੀ ਬੱਕਰੀ।
ਬੱਚੇ ਬਹੁਤ ਚੰਗੇ ਨੇ ਤਾਂ।
ਮੈਂ ਮੈਂ ਯਾਰ ਕੰਮ ਕਰਦੇ ਰੋਜ਼ ਇਹੀ ਕੰਮ ਕਰਦੇ ਆ।
ਇਹੀ ਕੰਮ ਹੈ ਆਏ ਨੂੰ ਕੀ ਬੋਲਿਆ।
ਏਕੜ ਆ ਜਾਂਦੀ ਹੁਣ ਤਾਂ ਐ ਖੜੀ ਹੁੰਦੀ ਇਹ।
ਜੇ ਨਾ
ਇਹ ਕੀ ਮੰਗਦੇ ਨੇ ਬਾਈ?
ਪੰਤਾਲੀ ਹਜ਼ਾਰ ਰੁਪਏ ਮੰਗਦੇ ਨੇ।
ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ ਬੱਕਰੀ ਦਾ।
ਨਾ ਹੁਣ ਪ- ਪ- ਨਹੀਂ ਪਤਾ ਚਾਲੀ ਪੰਤਾਲੀ, ਹੁਣ ਚਾਲੀ ਤਾਂ ਹੁਣ ਆਏ ਨੇ।
ਪੱਚੀ ਹਜ਼ਾਰ ਲਾਤਾ।
ਉਹ ਗੌਨਾ ਦਾ ਰੱਖਦੇ ਭੱਗ ਗਿਆ। ਲੈ ਰਹੀ ਉਹ ਬੱਕਰੀ ਮੇਰੇ ਕਹੇ ਲੈ ਲਾ ਬੱਕਰੀ ਨਾਲ ਇੱਕ ਵਾਰ ਮੇਰੇ ਤੋਂ ਫਿਰ ਲੱਗੂ ਮਾੜਾ ਜਿਹਾ।
ਦੋ
ਫਿਰ ਆਉਂਦਾ ਵੀ ਰਹੂ।
ਇਹ ਲੱਕਾ ਟੂਰ ਉਹ ਤੇ ਆ ਮਾੜੇ
ਉਹ ਖਾਣ ਦੋ ਨੇ ਖਾਣ ਬਰੀਕ ਨਾ ਉਹਦੇ ਗੱਲ ਮੰਨ ਲੈ।
ਆਹ ਕਹਿੰਦਾ
ਦੇਖ ਲੈ ਕਿਹੜੀ ਕਹਿੰਦਾ ਇਹ।
ਆਹ ਕਾਲੀ
ਆਇਆ ਤੂੰ ਆਪ ਸੀ।
ਚੱਲ ਮੇਰੀ ਹੱਡ ਦੀ।
ਇੱਕੋ ਹੀ ਗਾਏਗਾ ਇਹ।
ਇੱਕੋ ਹੀ ਪਾਲਟੀ ਆ, ਇਹਦਾ ਸੌ ਕਿਆ ਕਿਹੜਾ ਦੇਣਾ ਕੇ
ਨਾ ਯਾਰ, ਇਹ ਨਹੀਂ ਮੰਨਦਾ ਮੈਨੂੰ, ਇਹ ਨੋੜੇ ਨੇ ਮੈਂ ਹੁਣੀ ਫੜਿਆ ਸੀ।
ਨੋਟ ਵੀ ਨਵੇਂ ਨਵੇਂ ਨੇ। ਹਾਂ,
ਪੈਸੇ ਗਿਣ।
ਆਇਆ ਓਏ।
ਆ ਜਾ ਆ ਜਾ, ਪੈਸੇ ਗਿਣ।
ਉਹ ਬੱਕਰੀ ਵੀ ਲਿਆ ਇੱਧਰ ਮੜਿਆ, ਇੱਥੇ ਵੀ ਲਿਆ।
ਬੱਕਰੀ ਵੀ ਲੈ ਉਰੇ, ਬਣਾਈਏ ਵੀਡੀਓ।
ਹੋਰ ਲੈਣੀ ਆ, ਹੋਰ ਲੈ ਲੈ ਹੁਣ ਇੱਕ ਦੋ ਪੱਠਾਂ ਵਾਲੀ।
ਜੋ ਖੜ ਜਾ, ਉਹ ਹੜ ਉਹੀ ਫੜ ਦੀ ਉਹ ਤੁਸੀਂ ਕਰਨਾ ਹੈ।
ਚਾਹ ਜੀ ਕੰਮ
ਪਹਿਲੇ ਸੂਏ ਖੜੀ ਆ ਦੋ।
ਤੂੰ ਰਾਬੜ ਜੀ ਹਿੱਟ ਬਰਾ।
ਕਰ ਗਈ ਉਹ ਮਿੱਠੂ, ਮਿੱਠੂ ਚਾਹ ਕੰਮ ਕਰ ਗਈ।
ਇਸ ਨੂੰ ਮਿਲਿਆ ਇੱਕ,
ਲੈ ਫੜ।
ਦੋ।
ਦੋ,
ਆ ਜਾ।
ਤਿੰਨ, ਚਾਰ,
ਉਹੀ
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਲੈ ਉਰੇ ਫੜਾ ਦੇ ਇਹਨੂੰ।
ਬਾਰਾਂ, ਤੇਰਾਂ,
ਤੇਰਾਂ, ਚੌਦਾਂ,
ਚੌਦਾਂ,
ਉਰੇ ਹੋ ਜਾ, ਮੂਹਰੇ ਹੋ ਜਾ, ਉਰੇ ਆ ਜਾ।
ਪੰਦਰਾਂ,
ਪੰਦਰਾਂ,
ਕੋਈ ਨਹੀਂ, ਆ ਜਾ, ਉਰੇ ਆ ਜਾ।
ਸੋਲਾਂ,
ਸੋਲਾਂ,
ਸਤਾਰਾਂ,
ਸਤਾਰਾਂ,
ਹਾਂਜੀ ਵੀਰੇ, ਦੋ ਬੱਚੇ।
ਅਠਾਰਾਂ, ਉੱਨੀ,
ਵੀਹ।
ਹਾਂਜੀ ਹਾਂਜੀ ਵੀਰੇ, ਆਹ ਬੱਚਾ
ਵੀਹ,
ਆਹ ਬੱਕਰੀ ਹੋਈ ਆ ਬਈ, ਦੇਖ ਸਕਦੇ ਹੋ ਤੁਸੀਂ।
ਇੱਕੀ,
ਬਹੁਤ ਚੰਗੇ ਵੀਰੇ ਬੱਚੇ।
ਬਾਈ,
ਬਾਈ,
ਹਾਂਜੀ।
ਤੇਈ, ਚੌਵੀ,
ਅਠਾਈ ਹਜ਼ਾਰ ਦੀ ਹੋ ਗਈ ਬਈ ਆਹ ਬੱਕਰੀ।
ਪੱਚੀ,
ਚਾਚਾ ਤੜਕੇ ਦਾ ਸਦੀਕ ਫਿਰਦਾ ਸੀ ਇਹਦੇ ਤੇ ਬੱਕਰੀ ਤੇ ਲਈ ਲਈ।
ਸਤਾਈ, ਅਠਾਈ। ਲਾ ਬਈ
ਆ ਜਾ ਫੜ।
ਆ ਗਿਣ ਕੇ ਰੁਪਈਏ ਪੰਜ ਸੌ ਰੁਪਏ ਨਾ ਮੇਰੇ ਕੋਲ ਮੋੜ ਦੀ। ਤੜਕੇ ਨਾ, ਤੜਕੇ ਦਾ ਬੱਕਰੀ ਦੇ
ਠੀਕ ਹੈ ਗੱਲ ਫਿਰ।
ਆ ਤਾਂ ਸਾਨੂੰ ਦਿੰਦੇ ਹੀ
ਕਿਸੇ ਮੁੱਲ ਨਹੀਂ ਲਾ ਹੇਰਾ ਤੜਕੇ ਦਾ।
ਅਸੀਂ ਕੁਝ ਅਸੀਂ ਕੁਝ ਬੋਲੇ ਆ?
ਨਾ ਨਾ, ਪਹਿਲਾਂ ਤੂੰ ਪੈਸੇ ਪਹਿਲਾਂ ਖਰੇ ਕਰ, ਪਹਿਲਾਂ ਖਰੇ ਕਰ ਰੁਪਈਏ।
ਪੈਸੇ ਗਿਣ ਲਾ।
ਨਾ ਨਾ, ਹੈਂ, ਕਿਵੇਂ
ਫੇਰ ਨਹੀਂ ਇਹ ਅਠਾਈ ਤੋਂ ਘੱਟ ਨਹੀਂ ਦੇਣੀ ਹੈਗੀ, ਹੋਰ ਆਪਦੀ ਮਰਜ਼ੀ ਨਾਲ ਕਰਾਏ।
ਯਾਰ ਜਿਹੜਾ ਮੈਂ ਵਿਚਾਰੇ ਮੱਥਾ ਮਾਰਦਾ ਓਏ ਤਾਂ ਆਪਦੇ ਕਹਿੰਦਾ
ਤਾਂ ਦੇਣੇ ਨੇ।
ਯਾਰ
ਯਾਰ ਮੈਂ ਇੱਥੇ ਕੀ ਕਰਨਾ ਯਾਰ? ਨਹੀਂ ਤੂੰ ਪੈਸੇ ਗਣ ਲਾ, ਕੋਈ ਨਹੀਂ।
ਲਾਲ ਕੀ ਦੇਣਾ ਲਊਗੀ ਤੇ ਤੜਕੇ ਦਾ ਵੀ ਮੱਥਾ ਮਾਰੀ ਜਾਂਦਾ ਇਹ ਯਾਰ
ਫੇਰ ਸਾਨੂੰ ਪਾਰਟੀ ਰਹੇ ਨੇ ਫਲਾਣਾ
ਪਰਚੀ ਯਾਰ ਨਹੀਂ, ਪਰਚੀ ਦੇ ਖੜ ਜਾ।
ਆਏ
ਨਾ ਫੇਰ ਕੋਈ ਨਾ ਇਹਨੇ ਇਹ ਤਾਂ ਲੱਗਿਆ ਹੋਇਆ ਬੱਕਰੀ ਤੇ ਸਾਢੇ ਸਤਾਈ ਹਜ਼ਾਰ ਰੁਪਏ ਬਾਅਦ ਚ ਲਾ ਕੇ ਤੇ ਤੋਂ ਬਾਅਦ ਆ ਬਾਈ ਸਤਾਈ ਲਾ ਕੇ ਗਿਆ ਗਾ।
ਕਿਸੇ ਨੇ ਮੁੱਲ ਲਾਇਆ? ਕਿਸੇ ਨੇ ਮੁੱਲ ਪਰਚੀ ਤਿੰਨ ਵਾਰ, ਹਾਂ
ਸਤਾਈ ਲਾਇਆ ਪੂਰਾ।
ਆ ਬਾਈ ਨੇ ਸਤਾਈ
ਤਿੰਨ
ਨਾ ਹੋਰ
ਲਾਇਆ।
ਤਿੰਨ ਵਾਰਾਂ ਮੈਂ ਬੱਕਰੀ ਆਏਂਗੇ ਯਾਰ, ਤੁਸੀਂ ਮੇਰੀ ਲੱਗ ਤੁਸੀਂ ਲੜੀ ਜਾਂਦੇ ਹੋ।
ਹੋਰ ਵੀ ਆਏ।
ਮੈਂ ਸੋੜ ਪੰਜ ਸੌ ਹੋਰ ਲਾ ਪਾਰਟੀ
ਇਹਦੀ ਦਲਾਲ ਕੀ ਪਿੱਛੇ
ਨਾ ਤੁਸੀਂ ਮੇਰੇ ਮੇਰੇ ਪਿੱਛੇ ਕਿਉਂ ਲੜਦੇ ਹੋ?
ਉਹਦੀ ਪਾਰਟੀ
ਬੱਕਰੀ ਮੈਂ ਵਿਕਾਈ ਹੈ ਤੜਕੇ ਦੀ। ਤੂੰ ਪੈਸੇ ਪੈਸੇ ਖਰੇ ਕਰ ਨਾ ਵੀ ਯਾਰ, ਪੈਸੇ ਖਰੇ ਕਰ ਯਾਰ।
ਦੇ ਦੇ ਯਾਰ, ਦੇਣੀ ਨਹੀਂ ਬਸ।
ਓਏ ਨਹੀਂ, ਓਏ
ਹਾਂ, ਤੂੰ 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 ਜਰਾ
ਉਹ ਰਾਤ ਨੂੰ ਨਹੀਂ ਲੱਗਦੀਆਂ।
ਗੱਲ ਠੀਕ ਆ ਯਾਰ।
ਕੋਈ ਨਹੀਂ, ਘੱਟ ਵੱਧ ਦੇ ਦੇਣਾ, ਦੇ ਦਿਓ ਬਾਈ ਯਾਰ, ਐ ਨਾ ਕਰੋ।
ਨਹੀਂ, ਤੂੰ ਖੜਤਾ ਜਾ, ਮੈਂ ਤਾਂ ਤੈਨੂੰ ਬੋਲਿਆ ਨਹੀਂ
ਯਾਰ ਤੂੰ ਕਿਉਂ ਘਬਰਾਉਣਾ,
ਹੋਰ ਹੁਣ
ਖੜਤਾ ਸਹੀ।
ਠੰਡਾ ਪਈ ਆ ਤੈਨੂੰ।
ਭੈਣ ਦੀ ਫੁੱਦੀ ਖਾ ਕੇ ਮਾਲ ਖਾਤੇ ਤੇ ਖਰੀ ਕਰੀ ਜਾਂਦਾ ਹੁਣ।
ਨਾ ਨਾ ਮੈਂ ਤਾਂ ਕੁਛ ਨਹੀਂ ਪੀਣਾ ਹੈਗਾ ਤੁਸੀਂ ਯਾਰ। ਕਿਵੇਂ
ਤੂੰ ਕਰਤਾ ਜਾ, ਤੈਨੂੰ ਐ ਕਹਿਣਾ ਚੱਪਤਾ ਕਰਦਾ ਖਸਮਾ।
ਆ ਕੇ ਦੇਖ ਲੈ।
ਪਹਿਲਾਂ ਪੈਸੇ ਖਰੇ ਖਰੇ ਕਰ ਪੈਸੇ ਯਾਰ।
ਉਹ ਹੀ ਰੋਬ ਚ ਆ ਜਾਂਦਾ ਜਵਾਕ ਇਹ।
ਨਹੀਂ ਰੋਬ ਨਹੀਂ ਯਾਰ, ਤੜਕੇ
ਉਹ ਖਾਧੀ ਵੀ ਆ, ਉਹ ਅੰਦਰੋਂ ਹ- ਹੁੱਜ ਮਾਰਦੀ
ਉਹ
ਦਾ ਬੱਕਰਾ
ਆ,
ਕੋਈ ਨਾ, ਪਤਾ ਉਹਨਾਂ ਨੂੰ ਵੀ ਚੌੜ ਕਰਦੇ ਨੇ ਤੇਰੇ ਨਾਲ।
ਹੁੱਜ ਮਾਰਦੀ ਆ ਅੰਦਰੋਂ ਜਿਹੜੀ ਖਾਧੀ ਵੀ ਆ।
ਜੇ ਖਾਦਾ ਉਹਦਾ ਗੱਲ ਕਰਾਂ ਦੀ
ਬਾਹਲਾ ਸਿਰੇ ਦਾ ਪਾਨਾ ਕੜਾ ਦਾ।
ਹੱਥ ਮਿਸਾਲ ਵਾਂਗੂ ਮੱਚੀ ਆ।
ਹਾਂ, ਦੇਖ ਤਾਂ ਸਹੀ।
ਉਹ ਮਾਲ ਨਹੀਂ ਖਾਂਦਾ ਇਹ।
ਨਾ
ਇਹਦਾ ਮੋਤੀ ਜੇ ਚੁੱਕਦਾ ਹੁੰਦਾ।
ਪੂਰੇ ਹੋ ਗਏ, ਦੁਬਾਰਾ ਫੇਰ ਕਰ ਲਾ ਖਰੇ ਹੁਣ।
ਮਾੜਾ ਮਗਰ ਹੋ ਜਾ ਮਾੜਾ।
ਕਰ ਲਾ ਖਰੇ, ਹੋਰ ਕਰ ਲਾ ਖਰੇ।
ਆ ਬਈ ਦੇ ਉਹਦਾ ਖੜੇ ਨੇ ਬੰਦੇ।
ਉਹ ਨਵੇਂ ਨੋਟ ਗਏ, ਉਹ ਮੌਕੇ ਜੁੜ ਕੇ ਲੰਘ ਸਕਦੇ ਨੇ।
ਹਾਂ ਹਾਂ, ਨਹੀਂ ਨਹੀਂ, ਆਪਦਾ ਤਸੱਲੀ ਕਰ।
ਆਵੇ ਹੁਣ ਖਰੇ ਕਰ ਲਾ ਯਾਰ ਦੁਬਾਰੇ।
ਹੁਣ ਤਾਂ ਇੱਕ ਮਿੰਟ ਦਾ ਕੰਮ ਆ। ਭਾਈ
ਐਡੀ ਪਰ ਮਨ ਮੰਨਾ ਦੇਖਿਆ ਮੰਡੀ ਚ ਇਹ ਜਿਹਾ।
ਇਹ ਜਾ।
ਹਾਂ
ਇਹ ਆਈ ਅੱਜ ਪਹਿਲੀ ਕਰੀ ਆ।
ਯਾਰ
ਆਏ ਮੈਂ ਕੀ ਕਹਿਣਾ ਤੈਨੂੰ?
ਬੱਕਰੀ ਨਹੀਂ ਦਿੰਦੇ ਸੀ ਉਹਨੂੰ, ਅਸੀਂ ਬੱਕਰੀ ਤੈਨੂੰ ਦੇਣੀ ਸੀ, ਅਸੀਂ ਬੱਕਰੀ ਤੈਨੂੰ ਦੇਣੀ ਸੀ।
ਇਹ ਦੰਦੇ ਨਹੀਂ ਦੀ, ਇਹਦਾ ਹੁਣ ਵੀ ਨਹੀਂ ਦੰਦੇ।
ਨਾ ਤੂੰ ਮੈਨੂੰ ਖੁਸ਼ ਕਰ ਯਾਰ ਬਸ।
ਆਹ ਬੱਕਰੀ ਦਾ ਸੌਦਾ ਬਈ ਅਠਾਈ ਹਜ਼ਾਰ ਦਾ, ਦੇਖ ਸਕਦੇ ਹੋ ਬੱਕਰੀ ਤੁਸੀਂ।
ਨਾਲੇ ਧਨੌਲੇ ਦਾ ਹੀ ਆ ਇਹ।
ਚੱਲ ਠੀਕ।
ਅਸੀਂ ਬੱਕਰੀ ਨਹੀਂ ਦਿੰਦੇ ਤੈਨੂੰ, ਨਾ ਵੇਚਣੀ ਮਨਜ਼ੂਰ।
ਬੱਕਰੀ ਦੇਖ ਸਕਦੇ ਹੋ ਬਈ ਤੁਸੀਂ।
ਇਧਰ ਮੈਂ ਕਿਹਾ ਲੱਤਾਂ ਨਹੀਂ ਸੀ।
ਯਾਰ ਸੇਵਾ ਚ ਗਈ ਬੱਕਰੀ ਯਾਰ, ਬੱਕਰਾ ਪੰਜ ਹੀ ਰੱਖਦਾ ਬੱਕਰੀ ਆਏ ਸਾਡੇ ਪਿੰਡ ਭੈਣੀਆਂ ਨਾਲ ਮੇਲੇ ਲਵੇ ਕਾਲੇ ਕਹਿੰਦਾ ਬਾਈ ਨਾਲ ਹੈਗਾ।
ਕੋਈ ਚੱਕਰ ਹੀ ਨਹੀਂ ਵੀਰੇ, ਐਨ ਓਕੇ ਦੀ ਰਿਪੋਰਟ ਆ ਯਾਰ, ਇਹੋ ਜਿਹਾ ਕੰਮ ਹੀ ਨਹੀਂ ਆਪਾਂ ਕਰਦੇ।
ਅਸੀਂ ਧਨੌਲੇ ਧਨੌਲੇ ਵੀ ਆਉਣੇ ਆ।
ਨਹੀਂ
ਲੈ
ਹੁਣ ਤਾਂ ਮੀਡੀਆ ਦਾ ਜ਼ਮਾਨਾ
ਨਾਲ ਭੈਣੀ ਨਹੀਂ ਹੈਗੀ
ਪਰਾਂ ਹਟੀ ਮਾੜਾ ਜਿਹਾ, ਪਰਾਂ ਹਟੀ ਮਾੜਾ ਜਿਹਾ, ਪਰਾਂ ਹਟੀ।
ਨਾਲੇ ਉਹ ਲਈ ਬੈਠਾ ਸਾਨੂੰ ਵੀ ਦੀਦਾ ਇੱਟ ਵਰਗਾ ਮੋਬਾਈਲ ਲਈ ਬੈਠਾ।
ਉੱਥੇ।
ਰਾਵਣ।
ਆ ਜਿਹਨੂੰ ਦਵਾਈ ਆ ਬੱਕਰੀ ਇਹ, ਇਹਦੇ ਬੱਕਰੇ ਬੜ ਚੰਗੇ ਨੇ ਲੋਕ ਕੱਦਾਲੀਆਂ ਬੱਕਰੀਆਂ।
ਦੇਖੀ ਮਾੜਾ ਜਿਹਾ ਸਾਈਡ ਤੇ। ਦੇਖ ਸਕਦੇ ਹੋ ਬਈ ਬੱਕਰੀ ਦਾ ਸੌਦਾ ਹੋ ਗਿਆ ਅਠਾਈ ਹਜ਼ਾਰ ਦਾ।
ਓਕੇ ਦੀ ਰਿਪੋਰਟ ਹੈ।
ਮਾੜੀ ਬੱਕਰੀ ਲੈਂਦਾ ਨਹੀਂ ਹੈਗਾ ਇਹ।